ਡੀਆਈਜੀ ਪਟਿਆਲਾ ਰੇਂਜ ਦੇ ਚਾਰਜ ਸੰਭਾਲਣ ਤੋਂ ਬਾਅਦ ਅੱਜ ਮਲੇਰਕੋਟਲੇ ਡਿਸਟ੍ਰਿਕਟ ਦੇ ਸਾਰੇ ਹੀ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਗਈ, ਜਿੱਥੇ ਕਿ ਮਲੇਰਕੋਟਲਾ ਡਿਸਟ੍ਰਿਕਟ ਦੇ ਲਾਅ ਐਂਡ ਆਰਡਰ ਦੇ ਹਾਲਾਤ ਪਲੱਸ ਪੈਂਡਿੰਗ ਕੇਸਸ, ਜਿਹੜੀ ਹੋਰ ਕੇਸਸ ਦੀਆਂ ਤਫਤੀਸ਼ਾਂ ਬਾਰੇ, ਪੀਓਜ਼ ਬਾਰੇ, ਪੀਸੀਸ ਬਾਰੇ, ਕੇਸ ਪ੍ਰਾਪਰਟੀਆਂ ਬਾਰੇ, ਜਿਹੜੀਆਂ ਕੇਸ ਪ੍ਰਾਪਰਟੀਆਂ ਅਸੀਂ ਡਿਸਪੋਜ਼ ਆਫ ਕਰਨੀਆਂ ਨੇ, ਜਿਹੜੀ ਕੇਸ ਪ੍ਰਾਪਰਟੀ ਅਸੀਂ ਪਬਲਿਕ ਨੂੰ ਵਾਪਸ ਕਰਨੀ ਹੈ, ਇਹਦੇ ਬਾਰੇ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ। ਔਰ ਡਿਟੇਲ ਦੇ ਵਿੱਚ ਜਿਹੜਾ ਡਿਸਕਸ਼ਨ ਹੋਈ ਹੈ ਕ੍ਰਾਈਮ ਬਾਰੇ, ਲਾਅ ਐਂਡ ਆਰਡਰ ਬਾਰੇ, ਤੇ ਅੱਗੇ ਫੋਰਸ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਜਿਹੜੀ ਮਲੇਰਕੋਟਲਾ ਪੁਲਿਸ ਐਸਐਸਪੀ ਆਪਣੇ ਖੱਕ ਸਾਹਿਬ ਦੀ ਅਗਵਾਈ ਹੇਠ ਚੰਗਾ ਕੰਮ ਕਰ ਰਹੀ ਹੈ, ਵਧੀਆ ਕੰਮ ਕਰ ਰਹੀ ਹੈ। ਮੈਂ ਉੱਥੇ ਫੋਰਸ ਨੂੰ ਵੀ ਸ਼ਾਬਾਸ਼ ਦਿੱਤੀ ਹੈ ਤੇ ਫੋਰਸ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ ਔਰ ਫੋਰਸ ਨੂੰ ਇੱਕ ਤਗੜੇ ਹੋ ਕੇ ਕੰਮ ਕਰਨ ਲਈ ਪ੍ਰੇਰਿਤ ਕੀਤਾ ਹੈ ਕਿ ਅਸੀਂ ਨਸ਼ਾਖੋਰਾਂ ਦੇ ਵਿਰੁੱਧ ਸਖਤ ਕਾਰਵਾਈ ਕਰਨੀ ਹੈ, ਗੈਂਗਸਟਰਾਂ ਦੇ ਵਿਰੁੱਧ ਅਸੀਂ ਸਖਤ ਕਾਰਵਾਈ ਕਰਨੀ ਹੈ। ਜਿਹੜੇ ਕ੍ਰਾਈਮ ਪੇਸ਼ੇ ਦੇ ਬੰਦੇ ਹੈਗੇ ਨੇ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈਗੀ। ਉਹਨਾਂ ਤੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ, ਸਖਤੀ ਨਾਲ ਐਕਸ਼ਨ ਲਵਾਂਗੇ, ਤਾਂ ਕਿ ਅਸੀਂ ਇੱਕ ਆਪਣੇ ਸਮਾਜ ਨੂੰ ਬਹੁਤ ਹੀ ਚੰਗਾ ਤੇ ਨਰੋਆ ਸਮਾਜ ਬਣਾ ਸਕੀਏ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਕਰਕੇ ਭਿੜਕੀ ਹੋਈ ਹੈ, ਆਪਣੀ ਜਵਾਨੀ ਜਿਹੜੀ ਉਹਨਾਂ ਦੀ ਖਰਾਬ ਹੋ ਰਹੀ ਹੈ, ਉਹਨਾਂ ਨੂੰ ਸਟ੍ਰੀਮ ਲਾਈਨ ਦੇ ਵਿੱਚ ਲਿਆਉਣ ਲਈ ਅਸੀਂ ਜੇ ਕੋਈ ਬੱਚਾ ਨਸ਼ੇ ਖਾਂਦਾ, ਉਹਨਾਂ ਦੇ ਕੈਂਪ ਲਾਈਏ, ਉਹਨਾਂ ਦੇ ਨਸ਼ੇ ਛਡਾਈਏ। ਸਰਕਾਰ ਵੱਲੋਂ ਨਸ਼ੇ ਛਡਾਏ ਜਾ ਰਹੇ ਨੇ ਔਰ ਜਿਹੜੀ ਸਪਲਾਈ ਲਾਈਨ ਹੈ ਉਹਨੂੰ ਤੋੜ ਕੇ ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇ। ਇਹਦੇ ਬਾਅਦ
ਅੱਛਾ ਸਰ, ਮਲੇਰਕੋਟਲਾ ਹਾਦਾ ਨਾਦਾ ਦੀ ਇਤਿਹਾਸਕ ਧਰਤੀ ਆ ਤੇ ਇੱਥੇ ਤੁਹਾਨੂੰ ਪਤਾ ਹੈ ਤੁਸੀਂ ਐਸਐਸਪੀ ਰਹਿ ਚੁੱਕੇ ਹੋ ਬਤੌਰ ਸੰਗਰੂਰ, ਤੇ ਕੁਝ ਗਲਤ ਅਨਸਰਾਂ ਵੱਲੋਂ ਇਸ ਜੋ ਭਾਈਚਾਰਕ ਸਾਂਝ ਆ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਅਜਿਹੇ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਦੇਖੋ, ਮੈਂ ਸਾਰੀ ਪਬਲਿਕ ਨੂੰ ਇਹੋ ਕਹਾਂਗਾ ਕਿ ਮਲੇਰਕੋਟਲੇ ਬਾਰੇ ਗੁਰੂ ਸਾਹਿਬ ਨੇ ਜੋ ਹੁਕਮ ਫਰਮਾਏ ਸੀ, ਹਾ ਦਾ ਨਾਰਾ ਜਦੋਂ ਲਾਇਆ ਸੀ ਤਾਂ ਗੁਰੂ ਸਾਹਿਬ ਨੇ ਮਲੇਰਕੋਟਲੇ ਵਾਲੇ ਲੋਕਾਂ ਨੂੰ ਬਹੁਤ ਹੀ ਪਿਆਰ ਦਿੱਤਾ ਸੀ। ਮੈਂ ਸਾਰੇ ਧਰਮਾਂ ਦੇ ਵਰਗ ਨੂੰ ਇਹੋ ਕਹਾਂਗਾ ਕਿ ਪਿਆਰ ਸਤਿਕਾਰ ਨਾਲ ਰਹੋ। ਕਿਸੇ ਤਰ੍ਹਾਂ ਦੀ ਜੇਕਰ ਕੋਈ ਆਪਸ ਦੇ ਵਿੱਚ ਕਿਸੇ ਦਾ ਕੋਈ ਤਕਰਾਰ ਹੈ, ਉਹਨੂੰ ਪਿਆਰ ਨਾਲ ਬੈਠ ਕੇ ਜਿਹੜਾ ਉਹ ਹੱਲ ਕਰ ਲਓ। ਲੇਕਿਨ ਇਹ ਨਹੀਂ ਕਿ ਅਸੀਂ ਉੱਥੇ ਕੋਈ ਲਾਅ ਐਂਡ ਆਰਡਰ ਦਾ ਮੁੱਦਾ ਬਣਾਉਣਾ ਜਾਂ ਉੱਥੇ ਕੋਈ ਹੋਰ ਆਪਣੀ ਕਿੜ ਕੱਢਣੀ ਹੈ ਕਿਸੇ ਨੇ, ਉਹ ਚੀਜ਼ ਨਹੀਂ। ਜਿੱਥੇ ਵੀ ਕਿਸੇ ਨੂੰ ਮੁਸ਼ਕਲ ਹੈ ਜਾਂ ਕਿਸੇ ਦਾ ਕੋਈ ਆਪਸ ਦੇ ਵਿੱਚ ਗਲਤਫਹਿਮੀ ਕਿਸੇ ਨੂੰ ਹੈ ਆ, ਉਹ ਐਸਐਸਪੀ ਐਂਡ ਡੀਸੀ ਨਾਲ ਬੈਠ ਕੇ ਜਿਹੜਾ ਆਪਣੀ ਆਪਣੇ ਵਿਚਾਰ ਰੱਖ ਕੇ ਉਹਨੂੰ ਹੱਲ ਕਰਨਾ। ਲੇਕਿਨ ਲਾਅ ਐਂਡ ਆਰਡਰ ਦੇ ਨਾਲ ਅਸੀਂ ਕਿਸੇ ਨੂੰ ਹੱਥ 'ਚ ਲੈਣ ਨਹੀਂ ਦੇਵਾਂਗੇ, ਤਾਂ ਕਿ ਜਿਹੜੇ ਕਿਸੇ ਵੀ ਧਰਮ ਦੇ ਵਰਗ ਨੂੰ ਉੱਥੇ ਕੋਈ ਠੇਸ ਨਾ ਪਹੁੰਚੇ। ਦੇਖੋ ਜੀ, ਪੁਲਿਸ ਤੁਹਾਡੀ, ਅਸੀਂ ਤੁਹਾਡੇ ਦੋਸਤ ਹਾਂ, ਸਾਰੀ ਪਬਲਿਕ ਦੇ ਅਸੀਂ ਦੋਸਤ ਹਾਂ। ਜਿਹੜਾ ਸਾਨੂੰ ਇਨਫੋਰਮੇਸ਼ਨ ਦੇਵੇਗਾ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਿਆ, ਅਸੀਂ ਟੌਪ ਸੀਕ੍ਰੇਟ ਰੱਖਾਂਗੇ। ਮੈਂ ਹੁਣੇ ਆਪਣੇ ਮੁਲਾਜ਼ਮਾਂ ਨਾਲ ਵੀ ਮੀਟਿੰਗ ਕੀਤੀ, ਉਹਨਾਂ ਸਾਰਿਆਂ ਨੂੰ ਵੀ ਕਿਹਾ ਵੀ ਜਿਹੜਾ ਸਾਡਾ ਇਨਫਾਰਮਰ ਹੈ, ਸਾਨੂੰ ਇਨਫੋਰਮੇਸ਼ਨ ਦਿੰਦਾ ਹੈ, ਉਹਦਾ ਨਾਂ ਕਿਤੇ ਡਿਸਕਲੋਜ਼ ਨਾ ਹੋਵੇ ਔਰ ਬਕਾਇਦਾ ਅਸੀਂ ਇਹਨੂੰ ਸੀਕ੍ਰੇਟ ਰੱਖਾਂਗੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਮੈਂ ਪਬਲਿਕ ਨੂੰ ਇਹੋ ਬੇਨਤੀ ਕਰਾਂਗਾ ਕਿ ਅੱਗੇ ਆਉਣ, ਪੁਲਿਸ ਨੂੰ ਸਹਿਯੋਗ ਦੇਣ, ਇਨਫੋਰਮੇਸ਼ਨ ਸਾਂਝੀ ਕਰਨ, ਤਾਂ ਕਿ ਆਪਾਂ ਸਾਰੇ ਜਣੇ ਰਲ ਕੇ, ਪੁਲਿਸ, ਪਬਲਿਕ ਐਂਡ ਪ੍ਰੈਸ ਰਲ ਕੇ ਅਸੀਂ ਜਿਹੜਾ ਚੰਗਾ ਸਮਾਜ ਨੂੰ ਆਪਣਾ ਨਰੋਆ ਸਮਾਜ ਬਣਾਈਏ, ਸਾਡੇ ਨੌਜਵਾਨਾਂ ਨੂੰ ਪ੍ਰੇਰਿਤ ਕਰੀਏ ਕਿ ਨਸ਼ੇ ਛੱਡ ਕੇ ਖੇਡਾਂ ਵਾਲੇ ਪਾਸੇ, ਪੜ੍ਹਾਈ ਵਾਲੇ ਪਾਸੇ ਲੱਗਣ। ਤੁਸੀਂ ਸਾਨੂੰ ਸਾਰੇ ਇਨਫੋਰਮੇਸ਼ਨ ਦਿਓ, ਇਹ ਸਾਰੇ ਆਪਾਂ ਰਲ ਕੇ ਹੀ ਕੰਮ ਕਰ ਸਕਦੇ।
ਇਹਦਾ ਛੱਬੀ ਜਨਵਰੀ ਦਾ ਦਿਹਾੜਾ ਆ ਰਿਹਾ, ਦੇਸ਼ ਦੇ ਵਿੱਚ ਪੂਰਾ ਤਿਰੰਗਾ ਝੰਡਾ ਝੜਾ ਹੈ, ਇਸ ਲਈ ਮਾਲੇਰਕੋਟਲਾ ਦੇ ਵਿੱਚ ਕੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ?
ਪ੍ਰੋਪਰ ਅਸੀਂ ਸਿਕਿਉਰਿਟੀ ਅਰੇਂਜਮੈਂਟਸ ਕਰਾਂਗੇ ਜੀ। ਇਹਦੇ ਚ ਆਲਰੇਡੀ ਮੈਸੇਜ ਆ ਚੁੱਕਾ ਹੈ ਸਾਰੇ ਐਸਐਸਪੀਜ਼ ਨੂੰ, ਐਸਐਸਪੀਜ਼ ਨੂੰ ਇਹਨਾਂ ਬਾਰੇ ਪੂਰੀ ਸਿਕਿਉਰਿਟੀ ਪ੍ਰਬੰਧ ਕਰਨ ਲਈ ਲਿਖਿਆ ਗਿਆ। ਸਾਰੇ ਐਸਐਸਪੀਜ਼ ਆਪੋ ਆਪਣੇ ਡਿਸਟ੍ਰਿਕਟ ਦੇ ਵਿੱਚ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਕਰਨਗੇ।
Thank you.
Thank you ਜੀ।